ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Baljinder's Kitchen channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਬੇਸਣ ਦੀ ਬਰਫੀ ਬਣਾਉਣ ਲੱਗੇ ਜੀ ਬਿਲਕੁਲ ਸੌਖੇ ਤਰੀਕੇ ਨਾਲ, ਜਿਹੜੀ ਆਪਾਂ ਬਾਜ਼ਾਰ ਤੋਂ ਲਿਆ ਕੇ ਖਾਂਦੇ ਨਾ, ਆਪਾਂ ਘਰੇ ਜਿਹੜੇ ਸਭ ਤੋਂ ਸੌਖਾ ਤਰੀਕਾ ਉਹ ਆਪਾਂ ਵਰਤਿਆ। ਜਿਹਨੇ ਨਹੀਂ ਵੀ ਕਦੇ ਬਣਾਈ ਉਹ ਵੀ ਬਣਾ ਕੇ ਖਾ ਸਕਦਾ ਆ। ਦੋ ਕੌਲੀਆਂ ਬੇਸਣ ਦੀਆਂ ਲਈਆਂ, ਕੌਲੀ, ਕੱਪ, ਗਲਾਸ, ਇੱਕ ਭਾਂਡਾ ਤੁਸੀਂ ਲੈ ਲਓ ਤੇ ਉਹਦੇ ਨਾਲ ਹੀ ਸਾਰੀਆਂ ਚੀਜ਼ਾਂ ਨਾਪ ਲਓ। ਕੜਾਹੀ ਰੱਖ ਲਈ, ਬਿਨਾਂ ਘਿਓ ਤੋਂ ਆਪਾਂ ਬੇਸਣ ਨੂੰ ਭੁੰਨਣਾ ਆ। ਸੇਕ ਨੂੰ ਘੱਟ ਰੱਖ ਕੇ, ਮੀਡੀਅਮ ਸੇਕ ਰੱਖ ਕੇ ਬੇਸਣ ਨੂੰ ਜਿਹੜਾ ਚੰਗੀ ਤਰ੍ਹਾਂ ਭੁੰਨਣਾ ਹੈ, ਤਾਂ ਆਪਣੀ ਬੇਸਣ ਦੀ ਬਰਫੀ ਜਿਹੜੀ ਵਧੀਆ ਬਣੂਗੀ। ਵੀਡੀਓ ਤਾਂ ਆਪਾਂ ਪੂਰੀ ਬਣਾ ਨਹੀਂ ਸਕਦੇ, ਜੇ ਆਪਾਂ ਪੂਰੀ ਵੀਡੀਓ ਬਣਾਉਂਦੇ ਤਾਂ ਬਹੁਤ ਹੀ ਲੰਬੀ ਹੋ ਜਾਂਦੀ ਆ। ਤੇ ਪਰ ਬੇਸਣ ਨੂੰ ਜਿਹੜਾ ਸੇਕ ਨੂੰ ਘੱਟ ਰੱਖ ਕੇ ਨਾ ਬੇਸਣ ਨੂੰ ਇੱਦਾਂ ਦਬਾ ਦਬਾ ਕੇ ਬਹੁਤ ਸੋਹਣੀ ਮਹਿਕ ਆਉਣ ਲੱਗ ਜਾਂਦੀ ਆ। ਜਦੋਂ ਬੇਸਣ ਭੁੱਜ ਜਾਂਦਾ ਨਾ, ਕਲਰ ਵੀ ਇਹਦਾ ਚੇਂਜ ਹੋ ਜਾਂਦਾ ਤੇ ਮਹਿਕ ਆਉਣ ਲੱਗ ਜਾਂਦੀ ਬਹੁਤ ਸੋਹਣੀ। ਤੇ ਇੱਦਾਂ ਦਬਾ ਦਬਾ ਕੇ ਇਹਨੂੰ ਜਿਹੜਾ ਜਿਹੜੀਆਂ ਵਿੱਚ ਦੇ ਡਲੀਆਂ ਆ ਤੇ ਉਹਨਾਂ ਨੂੰ ਖਤਮ ਕਰਨਾ ਆਪਾਂ, ਤੇ ਬੇਸਣ ਨੂੰ ਆਪਾਂ ਇੱਦਾਂ ਘੱਟ ਸੇਕ ਦੇ ਉੱਤੇ ਭੁੰਨੀ ਜਾਣਾ ਹੈ। ਵੀਡੀਓ ਨੂੰ ਐਂਡ ਤੱਕ ਦੇਖਿਓ, ਸਕਿੱਪ ਨਾ ਕਰਿਓ, ਤਾਂ ਹੀ ਆਪਾਂ ਨੂੰ ਜਿਹੜਾ ਆ ਪੂਰਾ ਪ੍ਰੋਸੈਸ ਪਤਾ ਲੱਗਦਾ ਆ। ਤੇ ਤਰੀਕਾ ਆਪਾਂ ਬਿਲਕੁਲ ਸੌਖਾ ਵਰਤਿਆ, ਤੁਹਾਨੂੰ ਪਤਾ ਹੀ ਆ। ਤੇ ਕਿਉਂਕਿ ਵੀਡੀਓ ਤਾਂ ਬਹੁਤ ਚੱਲਦੀਆਂ ਆ ਕਈ ਤਰ੍ਹਾਂ ਦੇ ਨਾਲ, ਹਰ ਇੱਕ ਚੀਜ਼ ਬਣਾਉਂਦੇ ਆ ਆਪਣੇ ਆਪਣੇ ਤਰੀਕੇ ਦੇ ਨਾਲ, ਆਪਾਂ ਆਪਣੇ ਤਰੀਕੇ ਨਾਲ ਬਣਾਉਣ ਲੱਗੇ ਆ। ਜੇ ਆਪਾਂ ਘਿਓ ਪਾ ਕੇ ਬੇਸਣ ਭੁੰਨਦੇ, ਉਹਦਾ ਥੋੜ੍ਹਾ ਜਿਹਾ ਮੈਨੂੰ ਝੰਜਟ ਲੱਗਦਾ ਰਹਿੰਦਾ ਆ, ਗੱਠਾਂ ਬਣ ਜਾਂਦੀਆਂ, ਥੱਲੇ ਲੱਗਣ ਲੱਗ ਜਾਂਦਾ। ਤੇ ਆਪਾਂ ਇੱਦਾਂ ਜਿਹੜਾ ਬੇਸਣ ਆ ਉਹ ਇੱਦਾਂ ਭੁੰਨਣਾ, ਬਿਨਾਂ ਘਿਓ ਤੋਂ, ਸੇਕ ਨੂੰ ਘੱਟ ਰੱਖ ਕੇ ਚੰਗੀ ਤਰ੍ਹਾਂ। ਜਦੋਂ ਤੱਕ ਬੇਸਣ ਆਪਣਾ ਮਹਿਕਦਾ ਨਹੀਂ ਨਾ, ਉਦੋਂ ਤੱਕ ਆਪਾਂ ਇਹਨੂੰ ਭੁੰਨਣਾ ਆ। ਤੇ ਇਹਨੂੰ ਆਪਾਂ ਭੁੰਨ ਲਿਆ ਚੰਗੀ ਤਰ੍ਹਾਂ। ਤੇ ਕੜਾਹੀ ਥੋੜ੍ਹੀ ਭਾਰੇ ਜਿਹੜਾ ਤਲਾ ਹੋਵੇ ਉਹੀ ਲਿਓ, ਜੇ ਹਲਕੇ ਤਲੇ ਵਾਲੀ ਆਪਾਂ ਕੜਾਹੀ ਲਵਾਂਗੇ ਨਾ, ਉਹ ਤਾਂ ਇੱਕਦਮ ਥੱਲੇ ਲੱਗ ਜਾਊਗਾ ਬੇਸਣ। ਤੇ ਭਾਰੀ ਕੜਾਹੀ ਆਪਾਂ ਲਈ ਆ, ਸਟੀਲ ਦੀ ਕੜਾਹੀ ਹੈ ਇਹ ਮੇਰੀ। ਪਹਿਲਾਂ ਮੇਰੇ ਕੋਲ ਜਿਹੜੀਆਂ ਦੂਜੀਆਂ ਕੜਾਹੀਆਂ ਸੀਗੀਆਂ ਭਰਤ ਦੀਆਂ, ਤੇ ਮੈਨੂੰ ਕਮੈਂਟ ਆਉਂਦੇ ਰਹਿੰਦੇ ਸੀ ਕਿ ਇਹਦੇ ਵਿੱਚ ਨਾ ਬਣਾਓ ਨਾ। ਮੈਂ ਹੁਣ ਸਟੀਲ ਦੀ ਕੜਾਹੀ ਲਈ, ਉਹੀ ਵਰਤਦੀ ਹਾਂ। ਵੀ ਬਾਕੀ ਪੰਜ ਛੇ ਕੜਾਹੀਆਂ ਮੈਂ ਜਿਹੜੀਆਂ ਚੱਕ ਕੇ ਰੱਖਤੀਆਂ ਪਰੇ। ਤੇ ਹੁਣ ਆਪਾਂ ਇੱਕ ਕੌਲੀ ਉਹੀ ਲਈ ਆ ਦੇਸੀ ਘਿਓ ਦੀ। ਇੱਕੋ ਵਾਰੀ ਨਹੀਂ ਘਿਓ ਪਾਉਣਾ, ਪਾਉਣਾ ਸਾਰਾ ਹੀ ਆਪਾਂ, ਪਰ ਥੋੜ੍ਹਾ ਥੋੜ੍ਹਾ ਕਰਕੇ ਪਾਉਣਾ। ਥੋੜ੍ਹਾ ਥੋੜ੍ਹਾ ਘਿਓ ਪਾਈ ਜਾਂਦੇ ਆ ਤੇ ਇਹਨੂੰ ਆਪਾਂ ਬੇਸਣ ਨੂੰ ਮਿਕਸ ਕਰੀ ਜਾਂਦੇ। ਇੱਦਾਂ ਜਿਹੜਾ ਆ ਸਭ ਤੋਂ ਆਸਾਨ ਤਰੀਕਾ ਬੇਸਣ ਬਣਾਉਣ ਦਾ, ਸਭ ਤੋਂ ਸੌਖਾ ਤਰੀਕਾ। ਜਿਹੜੇ ਨਹੀਂ ਬਣਾ ਸਕਦੇ ਨਾ, ਤੇ ਇੱਦਾਂ ਉਹ ਬਣਾ ਕੇ ਖਾ ਸਕਦੇ। ਆਪਾਂ ਬਾਜ਼ਾਰੋਂ ਵੀ ਲਿਆ ਕੇ ਖਾਂਦੇ ਆ ਨਾ, ਤੇ ਪਤਾ ਨਹੀਂ ਸਾਨੂੰ ਕਿਹੜਾ ਘਿਓ ਹੁੰਦਾ, ਕਿਹੜਾ ਤੇਲ ਹੁੰਦਾ, ਕਿੱਦਾਂ ਬੇਸਣ ਬਣਾਇਆ ਹੁੰਦਾ। ਆਪਾਂ ਆਪ ਘਰੇ ਜੇ ਨਾ ਵੀ ਬਹੁਤਾ ਵਧੀਆ ਬਣੂਗਾ ਨਾ, ਤੇ ਘਰੇ ਸਾਫ਼ ਸੁਥਰਾ ਤਾਂ ਹੋਊਗਾ ਘੱਟੋ ਘੱਟ। ਤੇ ਦੇਖੋ ਇੱਦਾਂ ਆਪਾਂ ਜਿਹੜਾ ਆ ਇਹਨੂੰ ਰਲਾਈ ਜਾਣਾ। ਹੁਣ ਸੁੱਕਾ ਲੱਗਦਾ ਨਾ ਤੁਹਾਨੂੰ ਬੇਸਣ, ਜਿੱਦਾਂ ਜਿੱਦਾਂ ਘਿਓ ਪਾ ਕੇ ਇਹਨੂੰ ਰਲਾਈ ਜਾਣਾ, ਜਦੋਂ ਇਹਨੂੰ ਮਿਕਸ ਕਰਨਾ ਚੰਗੀ ਤਰ੍ਹਾਂ ਤੇ ਐਨ ਇਹਨੇ ਲਿਕੁਇਡ ਹੋ ਜਾਣਾ। ਸਾਰਾ ਘਿਓ ਆਪਾਂ ਪਾ ਦੇਣਾ ਥੋੜ੍ਹਾ ਥੋੜ੍ਹਾ ਕਰਕੇ। ਤੇ ਪਹਿਲਾਂ ਤਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਰਲਾਉਣੇ ਆ, ਇਹ ਤੋਂ ਬਾਅਦ ਆਪਾਂ ਬਣਾਉਣੇ ਆ ਜੀ ਚਾਸ਼ਣੀ। ਬਸ ਆਹੀ ਕੰਮ ਆ ਇਹਦਾ। ਬੇਸਣ ਨੂੰ ਭੁੰਨੋ ਚੰਗੀ ਤਰ੍ਹਾਂ, ਬੇਸਣ ਦੀ ਬਰਫੀ ਆਪਣੇ ਆਪ ਵਧੀਆ ਬਣ ਜਾਊਗੀ।
ਤੇ ਵੀਡੀਓ ਤੁਹਾਨੂੰ ਪਤਾ ਹੀ ਹੈ, ਮੈਂ ਬਿਲਕੁਲ ਆਸਾਨ ਤਰੀਕੇ ਨਾਲ ਬਣਾਉਣੀ ਹੁੰਨੀ ਆ, ਕੋਸ਼ਿਸ਼ ਕਰਦੀ ਹੁੰਨੀ ਵੀਡੀਓ ਛੋਟੀ ਰੱਖਣ ਦੀ, ਪਰ ਜਿਹੜਾ ਪ੍ਰੋਸੈਸ ਜ਼ਿਆਦਾ ਵੱਡਾ ਲੰਬਾ ਹੁੰਦਾ ਉਹ ਫਿਰ ਥੋੜ੍ਹੀ ਜਿਹੀ ਲੰਬੀ ਵੀਡੀਓ ਹੋ ਜਾਂਦੀ ਆ। ਤੇ ਆਪਣੇ ਵੱਲੋਂ ਮੈਂ ਕੋਸ਼ਿਸ਼ ਕਰਦੀ ਹੁੰਦੀ ਵੀਡੀਓ ਨੂੰ ਛੋਟੀ ਰੱਖਾਂ। ਤੇ ਤਰੀਕਾ ਆਪਾਂ ਆਸਾਨ ਵਰਤਦੇ, ਭਾਂਡੇ ਸਿੰਪਲ ਵਰਤਦੇ ਆ, ਤੇ ਇਹ ਨਹੀਂ ਹੈਗਾ ਵੀ ਨਾਪ ਤੋਲ ਇੰਨੇ ਗ੍ਰਾਮ ਆ, ਇੰਨਾ ਇੰਨਾ, ਪਰ ਆਪਾਂ ਬਿਲਕੁਲ ਕੌਲੀਆਂ, ਗਲਾਸ, ਭਾਂਡੇ ਜਿਹੜੇ ਸਿੰਪਲ ਸਧਾਰਨ ਵਰਤਦੇ, ਜਿਹੜਾ ਹਰ ਇੱਕ ਨੂੰ ਪਤਾ ਲੱਗ ਜਾਵੇ। ਤੇ ਸਧਾਰਨ ਜਿਹੀ ਲਾਈਫ ਸਾਡੀ ਤੇ ਸਧਾਰਨ ਜਿਹਾ ਸਟਾਈਲ ਦੇ ਨਾਲ ਅਸੀਂ ਜਿਹੜੀਆਂ ਵੀਡੀਓ ਤਿਆਰ ਕਰਦੇ ਹਾਂ। ਤੇ ਦੇਖੋ ਜੀ, ਪੂਰਾ ਘਿਓ ਆਪਾਂ ਪਾ ਦਿੱਤਾ ਇੱਕ ਕੌਲੀ, ਦੋ ਕੌਲੀ ਬੇਸਣ ਸੀ, ਇੱਕ ਕੌਲੀ ਦੇਸੀ ਘਿਓ ਆਪਾਂ ਪਾ ਦਿੱਤਾ। ਤੇ ਹੁਣ ਇਹਨੂੰ ਆਪਾਂ ਜਿਹੜਾ ਆ ਖੁਰਚਣਾ ਆਪਾਂ ਕੱਢਤਾ ਤੇ ਚਮਚੇ ਦੇ ਨਾਲ ਹੀ ਚੰਗੀ ਤਰ੍ਹਾਂ ਰਲਾਉਣੇ ਆ। ਰਲਾਉਂਦੇ ਆ ਤੇ ਤੁਹਾਡੇ ਦੇਖਦੇ ਦੇਖਦੇ ਦੇਖਿਓ ਜਿਹੜਾ ਬੇਸਣ ਆਇਆ ਨੇ ਇਹ ਲਿਕੁਇਡ ਹੋ ਜਾਣਾ। ਤੇ ਐਦਾਂ ਜਦੋਂ ਆਪਾਂ ਰਲਾਈ ਜਾਣਾ ਨਾ, ਘਿਓ ਜਿਹੜਾ ਇਹਦਾ ਆ ਰਲ ਕੇ ਐਨ ਇਹਨੇ ਪਤਲਾ ਹੋ ਜਾਣਾ ਬੇਸਣ। ਹਾਲੇ ਥੋੜ੍ਹਾ ਸੁੱਕਾ ਸੁੱਕਾ ਲੱਗਦਾ ਨਾ, ਤੇ ਰਲ ਜਾਣਾ ਇਹਨੂੰ, ਬਹੁਤ ਸੋਹਣਾ ਪਤਲਾ ਹੋ ਜਾਣਾ। ਬਸ ਆਹੀ ਇਹਦਾ ਕੰਮ ਆ, ਜ਼ਿਆਦਾ ਹੋਰ ਕੋਈ ਕੰਮ ਨਹੀਂ ਹੈਗਾ। ਤੇ ਇਹ ਤੋਂ ਬਾਅਦ ਆਪਾਂ ਬਣਾਉਣੀ ਇਹਦੀ ਚਾਸ਼ਣੀ, ਉਹਨੂੰ ਵੀ ਜ਼ਿਆਦਾ ਟਾਈਮ ਨਹੀਂ ਲੱਗਣਾ ਹੈਗਾ, ਥੋੜ੍ਹੀ ਜਿਹੀ ਤਾਂ ਆਪਾਂ ਬਣਾਉਣੀ, ਕਿਉਂਕਿ ਘਿਓ ਦੀ ਕੌਲੀ ਆਪਾਂ ਪੂਰੀ ਪਾ ਦਿੱਤੀ ਹੈ ਵਿੱਚ, ਤੇ ਚਾਸ਼ਣੀ ਆਪਾਂ ਨੂੰ ਥੋੜ੍ਹੀ ਚਾਹੀਦੀ ਹੈ, ਜ਼ਿਆਦਾ ਨਹੀਂ ਚਾਹੀਦੀ ਹੈਗੀ। ਤੇ ਮੈਂ ਪਹਿਲੇ ਤੁਹਾਨੂੰ ਦੱਸਿਆ ਵੀ ਆਪਣੇ ਆਪਣੇ ਤਰੀਕੇ ਨਾਲ ਸਾਰੇ ਬਣਾਉਂਦੇ ਆ, ਕੋਈ ਚਾਸ਼ਣੀ ਨਹੀਂ ਬਣਾਉਂਦਾ ਤੇ ਕੋਈ ਘਿਓ ਪਾ ਕੇ ਇਹਨੂੰ ਭੁੰਨ ਲੈਂਦਾ ਹੈ, ਤੇ ਆਪਾਂ ਜਿਹੜਾ ਇਸ ਤਰੀਕੇ ਦੇ ਨਾਲ ਬਣਾਉਣਾ। ਦੇਖ ਸਕਦੇ ਤੁਸੀਂ ਬੇਸਣ ਜਿਹੜਾ ਪਹਿਲਾਂ ਨਾਲੋਂ ਲਿਕੁਇਡ ਹੋ ਗਿਆ ਆ, ਬਸ ਉਹੀ ਘਿਓ ਆਪਾਂ ਪਾਇਆ, ਉਹੀ ਬੇਸਣ ਆ। ਦੇਖੋ ਰਲਾਉਣ ਦੇ ਨਾਲ ਹੀ ਇਹ ਇੱਦਾਂ ਦਾ ਹੋ ਗਿਆ। ਤੇ ਹੁਣ ਆਪਾਂ ਬਣਾਉਣੇ ਚਾਸ਼ਣੀ। ਅੱਧੀ ਕੌਲੀ ਆਪਾਂ ਲਈ ਪਾਣੀ ਦੀ, ਇੱਕ ਕੌਲੀ ਆਪਾਂ ਲੈਣੇ ਖੰਡ ਦੀ। ਤੁਸੀਂ ਜ਼ਿਆਦਾ ਮਿੱਠਾ ਪਸੰਦ ਕਰਦੇ, ਤੁਸੀਂ ਇੱਥੇ ਸਵਾ ਕੌਲੀ ਪਾ ਲਓ, ਡੇਢ ਕੌਲੀ ਪਾ ਲਓ, ਮੈਂ ਇੱਕ ਕੌਲੀ ਪਾਈ, ਆਪਾਂ ਜ਼ਿਆਦਾ ਨਹੀਂ ਮਿੱਠਾ ਖਾਣਾ। ਦੋ ਕੌਲੀਆਂ ਬੇਸਣ ਦੀਆਂ, ਇੱਕ ਕੌਲੀ ਆਪਾਂ ਖੰਡ ਦੀ ਪਾਤੀ ਆ, ਅੱਧੀ ਕੌਲੀ ਪਾਣੀ ਦੀ ਪਾਤੀ ਆ। ਚਾਸ਼ਣੀ ਰਿੱਝਣ ਲੱਗ ਗਈ ਆ ਤੇ ਮੈਂ ਥੋੜ੍ਹਾ ਜਿਹਾ ਜਿਹੜਾ ਆ ਕੇਸਰ ਭੇਂ ਕੇ ਰੱਖਿਆ ਆ ਤਾਂ ਕਿ ਉਹਦਾ ਰੰਗ ਜਿਹੜਾ ਆਪਣਾ ਨਿਕਲ ਆਵੇ, ਤੇ ਉਹ ਆਪਾਂ ਇਹਦੇ ਵਿੱਚ ਪਾ ਦੇਣਾ। ਖੰਡ ਖੁਰ ਗਈ ਆ ਤੇ ਹੁਣ ਆਪਾਂ ਜਿਹੜਾ ਕੇਸਰ ਆ ਭੇਂ ਕੇ ਰੱਖਿਆ ਸੀ, ਆਪਾਂ ਇਹ ਇਹਦੇ ਵਿੱਚ ਪਾ ਦੇਣਾ ਆ। ਤੇ ਪਾ ਕੇ ਤੇ ਇਹਨੂੰ ਆਪਾਂ ਮਿਕਸ ਕਰਦੇ ਆ। ਜ਼ਿਆਦਾ ਟਾਈਮ ਨਹੀਂ ਲੱਗਣਾ ਇਹਨੂੰ, ਥੋੜ੍ਹੀ ਜਿਹੀ ਚਾਸ਼ਣੀ ਆ। ਤੇ ਇਹਦੀ ਆਪਾਂ ਜਿੱਦਾਂ ਇੱਕ ਤਾਰ ਬਣਾਉਂਦੇ ਹੁੰਦੇ ਨਾ, ਥੋੜ੍ਹੀ ਜਿਹੀ ਮੋਟੀ ਤਾਰ ਇਹਦੀ ਆਪਾਂ ਬਣਾਉਣੀ ਆ। ਦੇਖੋ ਕਿੰਨਾ ਸੋਹਣਾ ਰੰਗ ਇਹਦਾ ਹੋ ਗਿਆ ਆ। ਤੇ ਜ਼ਿਆਦਾ ਤੁਸੀਂ ਹੋਰ ਇਹ ਤੋਂ ਵੀ ਡਾਰਕ ਕਰਨਾ ਚਾਹੁੰਦੇ, ਥੋੜ੍ਹੇ ਜਿਹਾ ਫੂਡ ਕਲਰ ਪਾ ਲਓ ਜਾਂ ਹਲਦੀ ਦੀ ਚੁਟਕੀ ਪਾ ਲਓ। ਤੇ ਆਪਾਂ ਇੰਨਾ ਕੁ ਬਸ ਰੱਖਣਾ, ਇਹ ਤੋਂ ਜ਼ਿਆਦਾ ਡਾਰਕ ਨਹੀਂ ਕਰਨਾ ਹੈਗਾ। ਤੇ ਦੇਖੋ ਥੋੜ੍ਹੀ ਜਿਹੀ ਮੋਟੀ ਤਾਰ ਆਪਣੀ ਜਿਹੜੀ ਆ ਉਹ ਆਪਣੀ ਬਣਨੀ ਚਾਹੀਦੀ ਆ। ਤੇ ਚਾਸ਼ਣੀ ਆਪਣੀ ਤਿਆਰ ਵਾ। ਤੇ ਹੁਣ ਜਿਹੜਾ ਆਪਾਂ ਬੇਸਣ ਰਲਾ ਕੇ ਰੱਖਿਆ ਸੀ, ਗੈਸ ਆਪਾਂ ਕਰਤਾ ਬੰਦ। ਜਿਹੜਾ ਬੇਸਣ ਰਲਾ ਕੇ ਰੱਖਿਆ ਸੀ ਘਿਓ 'ਚ, ਹੁਣ ਇਹਨੂੰ ਪਾ ਕੇ ਤੇ ਆਪਾਂ ਇਹਨੂੰ ਫਟਾਫਟ ਜਿਹੜਾ ਰਲਾ ਦੇਣਾ ਆ।
ਗੈਸ ਆਪਣਾ ਇਸ ਟਾਈਮ ਬੰਦ ਆ ਤੇ ਚਾਸ਼ਣੀ ਗਰਮ ਆ, ਤੇ ਹੁਣ ਆਪਾਂ ਇਹਨੂੰ ਬਸ ਫਟਾਫਟ ਜਿਹੜਾ ਇਦਾਂ ਰਲਾ ਦੇਣਾ ਆ। ਤੇ ਰਲਾ ਕੇ ਫਿਰ ਇਹਨੂੰ ਥੋੜ੍ਹਾ ਜਿਹਾ ਆਪਾਂ ਗੈਸ ਨੂੰ ਜਿਹੜਾ ਸਲੋ ਜਿਹੀ ਚਲਾ ਕੇ ਤੇ ਫਿਰ ਇਹਨੂੰ ਪਹਿਲਾਂ ਆਪਾਂ ਬਿਨਾਂ ਚਲਾਏ ਗੈਸ ਜਿਹੜਾ ਇਹਨੂੰ ਰਲਾਉਣੇ ਇੱਦਾਂ ਚੰਗੀ ਤਰ੍ਹਾਂ ਇਹਨੂੰ ਰਲਾ ਕੇ ਫਿਰ ਆਪਾਂ ਗੈਸ ਔਨ ਕਰਾਂਗੇ। ਥੋੜ੍ਹਾ ਜਿਹਾ ਸੇਕ ਇਹਨੂੰ ਲਵਾ ਲੈਣਾ ਆ ਤੇ ਜਦੋਂ ਐਨ ਮਿਕਸ ਹੋ ਗਿਆ ਤਾਂ ਇਹਨੂੰ ਆਪਾਂ ਕਿਸੇ ਵੀ ਟਰੇ ਥਾਲੀ 'ਚ ਕਿਸੇ ਵਿੱਚ ਵੀ ਤੁਸੀਂ ਕੱਢ ਸਕਦੇ। ਮੈਂ ਟਰੇ ਨੂੰ ਪਹਿਲਾਂ ਹੀ ਜਿਹੜਾ ਬਟਰ ਪੇਪਰ ਲਾ ਕੇ ਤੇ ਉਹਨੂੰ ਘਿਓ ਲਾ ਕੇ, ਡਰਾਈ ਫਰੂਟ ਲਾ ਕੇ ਉਹਨੂੰ ਤਿਆਰ ਕਰ ਲਿਆ ਹੈ ਪਹਿਲਾਂ ਹੀ। ਤੇ ਪਹਿਲਾਂ ਹੀ ਤਿਆਰ ਕਰਕੇ ਰੱਖ ਲਓ ਜੀ। ਜੇ ਡਰਾਈ ਫਰੂਟ ਲਾਉਣੇ ਆ ਤਾਂ ਲਾ ਲਓ, ਨਹੀਂ ਲਾਉਣੇ ਤਾਂ ਨਾ ਲਾਓ। ਦੇਖੋ ਜੀ, ਤੇ ਹੁਣ ਆਪਾਂ ਗੈਸ ਜਿਹੜਾ ਔਨ ਕੀਤਾ ਆ, ਬਿਲਕੁਲ ਘੱਟ ਸੇਕ ਕਰਕੇ ਥੋੜ੍ਹਾ ਜਿਹਾ ਇਹਨੂੰ ਆਪਾਂ ਸੇਕ ਲਵਾ ਲਿਆ। ਤੇ ਦੇਖੋ ਘਿਓ ਜਿਹੜਾ ਆ ਐਨ ਉਹਦੇ ਨਾਲ ਪਤਲਾ ਹੋ ਗਿਆ ਆਪਣਾ ਬੇਸਣ ਜਿਹੜਾ ਆ ਰਲ ਕੇ, ਤੇ ਬਸ ਇਹ ਤਿਆਰ ਵਾ ਹੁਣ। ਤੇ ਹੁਣ ਇਹਨੂੰ ਆਪਾਂ ਕੱਢ ਲੈਣਾ ਹੈ ਜਿਹੜੀ ਆਪਾਂ ਟਰੇ ਤਿਆਰ ਕੀਤੀ ਵਾ, ਤੇ ਪਤਾ ਲੱਗ ਜਾਣਾ ਆਪਾਂ। ਦੇਖੋ ਕੜਾਹੀ ਨੂੰ ਛੱਡਣ ਲੱਗ ਗਿਆ ਨਾ ਇਹ, ਤੇ ਹੁਣ ਇਹ ਬਣ ਕੇ ਤਿਆਰ ਹੋ ਗਿਆ। ਹਾਲੇ ਦੇਖਣ ਨੂੰ ਲਿਕੁਇਡ ਲੱਗਦਾ, ਜਦੋਂ ਇਹਨੇ ਠੰਡਾ ਹੋ ਜਾਣਾ ਹੈ ਤੇ ਇਹਨੇ ਜਿਹੜਾ ਥਿੱਕ ਹੋ ਜਾਣਾ ਜ਼ਿਆਦਾ। ਤੇ ਇਦਾਂ ਆਪਾਂ ਫਿਰ ਵੀ ਰਲਾ ਲਿਆ ਇਹਨੂੰ ਚੰਗੀ ਤਰ੍ਹਾਂ। ਵੈਸੇ ਗੱਠਾਂ ਇਹਦੇ ਵਿੱਚ ਬਿਲਕੁਲ ਨਹੀਂ ਰਹੀਆਂ ਹੈਗੀਆਂ, ਕਿਉਂਕਿ ਬੇਸਣ ਆਪਾਂ ਬਿਨਾਂ ਘਿਓ ਤੋਂ ਪਹਿਲੇ ਭੁੰਨ ਲਿਆ ਸੀਗਾ, ਇਸ ਕਰਕੇ ਗੱਠਾਂ ਹੈ ਨਹੀਂ। ਦੇਖੋ ਕੜਾਹੀ ਨੂੰ ਛੱਡਣ ਲੱਗ ਗਿਆ ਇਹ। ਤੇ ਹੁਣ ਇਹਨੂੰ ਆਪਾਂ, ਮੈਂ ਟਰੇ ਪਹਿਲਾਂ ਹੀ ਤਿਆਰ ਕੀਤੀ ਵਾ, ਤੇ ਹੁਣ ਆਪਾਂ, ਕਿਉਂਕਿ ਮੈਂ ਤੁਹਾਨੂੰ ਦੱਸਿਆ ਵੀ ਮੈਂ ਇਕੱਲੀ ਕੰਮ ਕਰਦੀ ਹੁੰਦੀ, ਜੇ ਹੋਰ ਕਿਸੇ ਦੀ ਸਪੋਰਟ ਹੋਵੇ ਤਾਂ ਕੜਾਹੀ ਚੱਕ ਕੇ ਆਪਾਂ ਇਹਨੂੰ ਉਲਟਾ ਸਕਦੇ ਹਾਂ ਤੇ ਦੂਜਾ ਜਣਾ ਕੜਛੀ ਨਾਲ ਇਹਨੂੰ ਕੱਢ ਸਕਦਾ, ਪਰ ਮੈਂ ਇਕੱਲੇ ਇਕੱਲਾ ਜਿਹੜਾ ਚੱਕ ਕੇ ਸਾਰਾ ਹੀ ਇੱਦਾਂ ਪਾ ਦੂੰਗੀ। ਤੇ ਪਾ ਕੇ ਤੇ ਹੁਣ ਇਹਨੂੰ ਮੈਂ ਜਿਹੜਾ ਸੈੱਟ ਕਰ ਦੇਣਾ ਆ, ਤੇ ਇਹਦੇ ਨਾਲ ਤਾਂ ਚਿਪਕੀ ਜਾਣਾ। ਆਪਾਂ ਚਮਚੇ ਦੇ ਨਾਲ ਜਿਹੜਾ ਆ ਘਿਓ ਲਾ ਕੇ ਮਾੜਾ ਜਿਹਾ ਚਮਚੇ ਨੂੰ, ਉਹਦੇ ਨਾਲ ਇਹਨੂੰ ਮੈਂ ਸੈੱਟ ਕਰਤਾ ਐਨ ਚੰਗੀ ਤਰ੍ਹਾਂ। ਤੇ ਪੂਰੀ ਟਰੇ ਵਿੱਚ ਨਹੀਂ ਆਉਣਾ ਸੀ, ਆਪਾਂ ਥੋੜ੍ਹਾ ਜਿਹਾ ਬਟਰ ਪੇਪਰ ਉਹਨੇ ਫੋਲਡ ਕਰ ਲਿਆ ਤੇ ਇੱਥੇ ਕਰਤਾ ਸੈੱਟ। ਹੁਣ ਇਹਨੂੰ ਆਪਾਂ ਘੰਟਾ ਕੁ ਜਿਹੜਾ ਮੈਂ ਫਰਿੱਜ 'ਚ ਰੱਖਣਾ, ਫਰਿੱਜ 'ਚ ਰੱਖ ਕੇ ਠੰਡਾ ਕਰ ਦਿੰਦੇ ਆ, ਫਿਰ ਇਹਦੇ ਕੱਟਦੇ ਆ ਆਪਾਂ ਪੀਸ। ਦੇਖੋ ਕਿੰਨਾ ਸੋਹਣਾ ਚਮਕਦਾ ਬੇਸਣ ਆਪਣਾ, ਬੇਸਣ ਦੀ ਬਰਫੀ ਜਿਹੜੀ ਬਣ ਕੇ ਤਿਆਰ ਹੋ ਗਈ। ਦੇਖੋ ਜੀ ਠੰਡਾ ਹੋ ਗਿਆ, ਪੂਰਾ ਠੰਡਾ ਨਹੀਂ ਹਾਲੇ ਹੋਇਆ, ਥੋੜ੍ਹਾ ਜਿਹਾ ਨਰਮ ਹੈ ਇਹ, ਪਰ ਮੈਂ ਇਹਨੂੰ ਕੱਟਣ ਲੱਗੀ ਆ। ਤੇ ਦੇਖੋ ਆਸਾਨੀ ਦੇ ਨਾਲ ਆਪਾਂ ਇੱਦਾਂ ਹੀ ਚੱਕ ਲਿਆ ਹੈ ਟਰੇ ਦੇ ਵਿੱਚੋਂ, ਤੇ ਦੂਸਰੀ ਆਪਾਂ ਜਿਹੜੀ ਚੌਪਿੰਗ ਟਰੇ ਉਹਦੇ ਉੱਤੇ ਆਪਾਂ ਰੱਖ ਕੇ ਤੇ ਇਹਨੂੰ ਆਪਾਂ ਹੁਣ ਕੱਟ ਕੇ ਦਿਖਾਉਂਦੇ ਆ ਜੀ। ਦੇਖੋ ਆਸਾਨੀ ਦੇ ਨਾਲ ਇਹ ਬਟਰ ਪੇਪਰ ਜਿਹੜਾ ਲੱਥ ਜਾਣਾ ਇਹਦੇ ਉੱਤੋਂ, ਤੇ ਕੋਈ ਝੰਜਟ ਨਹੀਂ, ਕੋਈ ਔਖਾ ਨਹੀਂ ਹੈਗਾ। ਤੇ ਅੱਜ ਕੱਲ੍ਹ ਗਰਮੀ 'ਚ ਮੱਖੀਆਂ ਬਹੁਤ ਤੰਗ ਕਰਦੀਆਂ, ਜਿੰਨਾ ਮਰਜ਼ੀ ਇਹਨਾਂ ਨੂੰ ਪਰੇ ਕਰੀ ਜਾਓ ਫਿਰ ਵੀ ਆ ਜਾਂਦੀਆਂ ਕਿਚਨ ਦੇ ਵਿੱਚ ਤਾਂ। ਤੇ ਲਓ ਜੀ, ਤੁਸੀਂ ਕੱਟਦੇ ਆ ਤੇ ਦੇਖ ਸਕਦੇ ਆ ਕਿੰਨਾ ਸੋਹਣਾ ਆਪਣਾ ਬੇਸਣ ਜਿਹੜਾ ਬੇਸਣ ਦੀ ਬਰਫੀ ਬਣ ਕੇ ਤਿਆਰ ਹੋ ਗਈ ਆ। ਹਾਲੇ ਥੋੜ੍ਹਾ ਜਿਹਾ ਇਹਨੇ ਹੋਰ ਸੁੱਕਣਾ ਸੀ, ਪਰ ਮੈਂ ਜਿਹੜਾ ਕੱਟ ਕੱਟ ਲਿਆ ਇੱਦਾਂ ਹੀ, ਤੇ ਇੱਦਾਂ ਕੱਟ ਲਿਆ। ਜਿੱਦਾਂ ਦੇ ਪੀਸ ਕੱਟਣੇ ਤੁਸੀਂ ਕੱਟ ਸਕਦੇ, ਲੰਬੇ ਕੱਟੋ, ਚੌਰਸ ਕੱਟੋ, ਜਿੱਦਾਂ ਦੇ ਮਰਜ਼ੀ ਕੱਟ ਲਓ ਤੁਸੀਂ।
ਤੇ ਕੱਟ ਕੇ ਤੇ ਇੱਕ ਆਪਾਂ ਰੱਖਦੇ ਇਹਨੂੰ ਟਰੇ ਦੇ ਵਿੱਚ। ਫਿਰ ਮੈਂ ਤੁਹਾਨੂੰ ਦਿਖਾਲਦੀ ਤੋੜ ਕੇ ਵੀ, ਬਹੁਤ ਹੀ ਵਧੀਆ ਆਪਣਾ ਬੇਸਣ ਦੀ ਬਰਫੀ ਜਿਹੜੀ ਬਣ ਕੇ ਤਿਆਰ ਹੋ ਗਈ। ਵੀਡੀਓ ਚੰਗੀ ਲੱਗਦੀ ਹੁੰਦੀ ਤਾਂ ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਆ ਕਰੋ ਜੀ। ਤੁਹਾਡੇ ਕਮੈਂਟ ਸਾਨੂੰ ਐਨਰਜੀ ਦਿੰਦੇ ਆ ਕਿ ਤੁਹਾਨੂੰ ਕਿੱਦਾਂ ਦੀ ਜਿਹੜੀ ਸਾਡੀ ਵੀਡੀਓ ਹੁੰਦੀ, ਕਿੱਦਾਂ ਦੀ ਲੱਗਦੀ ਹੈ, ਕਿੱਦਾਂ ਦੀ ਸਾਡੀ ਰੈਸਪੀ ਲੱਗਦੀ ਆ। ਨਵੇਂ ਵੀਵਰ ਜਿਹੜੇ ਜੁੜਦੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸਪੋਰਟ ਕਰੋ। ਦੇਖੋ ਜੀ, ਦੋ ਕੌਲੀਆਂ ਬੇਸਣ ਲੈ ਕੇ ਤਾਂ ਆਪਾਂ ਬੇਸਣ ਦੀ ਬਰਫੀ ਦੇਖੋ ਕਿੰਨੀ ਸਾਰੀ ਬਣਾ ਕੇ ਤਿਆਰ ਕਰ ਲਈ। ਦੇਖ ਸਕਦੇ ਨੇੜੇ ਤੋਂ ਦਿਖਾਤਾ ਮੈਂ ਤੁਹਾਨੂੰ ਤੇ ਤੋੜ ਕੇ ਵੀ ਦਿਖਾਲਤਾ। ਬਹੁਤ ਹੀ ਵਧੀਆ ਬੇਸਣ ਦੀ ਬਰਫੀ ਬਣ ਕੇ ਤਿਆਰ ਹੋਈ। ਬਣਾਓ ਤੇ ਖਾਓ ਜੀ। ਵੀਡੀਓ ਦੇਖਣ ਲਈ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੇਖ ਸਕਦੇ ਹੋ ਤੁਸੀਂ, ਲਾਗੇ ਤੋਂ ਵੀ ਮੈਂ ਕਰਕੇ ਦਿਖਾਤਾ, ਕਿੰਨੀ ਵਧੀਆ ਆਪਣੀ ਜਿਹੜੀ ਬੇਸਣ ਦੀ ਬਰਫੀ ਬਣ ਕੇ ਤਿਆਰ ਹੋ ਗਈ ਆ। ਬਣਾਓ ਤੇ ਖਾਓ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।